ਇਲੈਕਸ਼ਨ ਦੇ ਵਿੱਚ ਜਿੰਨਾ ਹੋ ਸਕਿਆ ਮੇਰੀ ਔਕਾਤ ਸੀ, ਮੈਂ ਉਸ ਤੋਂ ਬਾਅਦ ਆਪਣੀ ਜੇਬ ਦੇ ਫੰਡਿੰਗ ਕਰਕੇ ਭਗਤ ਦੇ ਲਈ ਕੰਮ ਕੀਤਾ, ਕਿਉਂਕਿ ਉਹ ਇੱਕ ਐਸਾ ਇਨਸਾਨ ਸੀ ਜਿਹਨੂੰ ਜ਼ਿੰਦਗੀ ਭਰ ਨਹੀਂ ਭੁੱਲਿਆ ਜਾ ਸਕਦਾ, ਨਾ ਕਦੀ ਭੁੱਲਾਂਗਾ। ਪਰ ਤੇਰੇ ਜੈਸੇ ਗੰਦੇ ਲੋਕ ਜਿਨ੍ਹਾਂ ਦਾ ਕਰੈਕਟਰ ਕੀ ਹੈ, ਮੈਂ ਦੱਸਣ ਜਾ ਰਿਹਾ ਅੱਜ। ਤੇਰੇ ਨਾਲ ਤੇ ਬਹਿਣਾ ਬੁਰਾ ਹੈ, ਤੇਰੇ ਨਾਲ ਚੱਲਣਾ ਬੁਰਾ ਹੈ। ਆਪਾਂ ਕਾਰੋਬਾਰ ਕੀ ਕਰਦੇ ਪਤਾ ਨਾ ਭਗਤ ਜੀ? ਗੈਂਡਾ ਜੀ, ਤੁਹਾਨੂੰ ਕਹਿ ਰਹੇ ਆ ਕਿ ਤੂੰ ਦੂਜੇ ਭਗਤ ਜੀ ਨੂੰ ਨਾ ਕਹਿ ਦਈਓ, ਉਹਨਾਂ ਦੀ ਇਦਾਂ ਦੀ ਛਵੀ ਨਹੀਂ ਹੈ। ਉਹ ਅੱਜ ਰਾਜਨੀਤੀ ਪੁੱਤ ਮੋਹ ਚ ਮਰੇ ਪਏ ਆ, ਨਿਕਲ ਜਾਣਗੇ ਬਾਹਰੋਂ ਵੀ ਪੁੱਤ ਮੋਹ ਦੇ ਵਿੱਚੋਂ, ਪਰ ਉਹਨਾਂ ਦੀ ਤੁਹਾਡੇ ਵਰਗੀ ਛਵੀ ਨਹੀਂ ਹੈ। ਗੈਂਡਾ ਜੀ, ਆਪਣਾ ਕਾਰੋਬਾਰ ਕੀ ਸੀ ਪਤਾ ਨਾ? ਅਸੀਂ ਹਿਮਾਚਲ ਕੀ ਕਰਨ ਜਾਂਦੇ ਰਹੇ ਹਾਂ? ਅਸੀਂ ਡਲਹੌਜ਼ੀ ਕੀ ਕਰਨ ਜਾਂਦੇ ਰਹੇ ਹਾਂ? ਮੈਂ ਬੋਲਣਾ ਨਹੀਂ, ਮੈਂ ਆਪਣੀ ਲੈਂਗੁਏਜ ਗੰਦੀ ਨਹੀਂ ਕਰਨੀ। ਨਹੀਂ ਹੈ ਤੇ ਸੁਨੀਲ ਨੂੰ ਬੁਲਾ ਕੇ ਪੁੱਛ ਲਿਓ। ਬਾਕੀ ਸੰਦੀਪ ਪਾਵੇ ਨੇ ਤੁਹਾਨੂੰ ਦੱਸ ਹੀ ਦਿੱਤਾ ਸਾਰਿਆਂ ਨੂੰ। ਨਹੀਂ ਤੇ ਸੁਭਾਸ਼ ਭਗਤ ਜੀ ਕੋਲ ਪੁੱਛ ਲਿਓ, ਨਹੀਂ ਤੇ ਜਿੰਨੇ ਪੁਰਾਣੇ ਲੀਡਰ ਆ ਕੈਂਪ ਦੇ, ਉਹਨਾਂ ਨੂੰ ਪੁੱਛ ਲਿਓ ਕਿ ਤੁਹਾਡਾ ਕਾਰੋਬਾਰ ਕੀ ਸੀ। ਮੈਂ ਆਪਣਾ ਕਾਰੋਬਾਰ ਦੱਸਾਂਗਾ ਮੇਰਾ ਕੀ ਸੀ, ਤੁਹਾਡਾ ਕੀ ਸੀ ਜ਼ਰੂਰ ਦੱਸਿਓ ਕਿ ਕਿੱਦਾਂ ਤੁਸੀਂ ਗੱਡੀਆਂ ਸਪਲਾਈ ਕਰਦੇ ਰਹੇ ਹੋ। ਠੀਕ ਹੈ ਨਾ? ਡਿੱਕੀਆਂ 'ਚ ਭਰ ਕੇ ਲੈ ਕੇ ਜਾਂਦੇ ਰਹੇ ਗੱਡੀਆਂ ਸਪਲਾਈ ਕਰਨ ਦੇ ਲਈ। ਤੁਹਾਡਾ ਇਹ ਕੰਮ ਸੀ ਗੈਂਡਾ ਜੀ, ਮੇਰਾ ਇਹ ਕੰਮ ਨਹੀਂ ਹੈ।